ਸਾਡੇ ਕੋਲ ਨਾਇਕ ਐਸੇ ਹੋਏ ਨੇ, ਗੁਰੂ ਘਰ, ਗੁਰੂ ਪਰਿਵਾਰ ਉਹ ਛੱਡ ਲਈਏ ਆਪਾਂ ਔਰ ਗੁਰੂ ਸਾਡੇ, ਪਰ ਨਾਇਕ ਹੋਏ ਨੇ।
ਬਹੁਤ ਵੱਡੇ।
ਜੇ ਅਸੀਂ ਨਾਇਕਾਂ ਦੀ ਗੱਲ ਵੀ ਨਹੀਂ ਕਰਾਂਗੇ ਨਾ, ਆਪਣੇ ਯੋਧਿਆਂ ਦੀ ਗੱਲ ਨਹੀਂ ਕਰਾਂਗੇ, ਬੱਚਿਆਂ ਦੇ ਕਿਰਦਾਰ 'ਚੋਂ ਬੁਲੰਦੀ ਨਹੀਂ ਲਿਆ ਪਾਵਾਂਗੇ ਅਸੀਂ। ਅੱਜ ਪ੍ਰੋਬਲਮ ਕਿੱਥੇ? ਇੱਥੇ ਹੀ ਪ੍ਰੋਬਲਮ ਹੈ ਨਾ ਕਿ ਅੱਜ ਕਿਹੜੇ ਘਰ ਦੇ ਵਿੱਚ ਬੱਚਿਆਂ ਦਾ ਕਿਰਦਾਰ ਬਣਾਉਣ ਤੇ ਜ਼ੋਰ ਦਿੱਤਾ ਜਾ ਰਿਹਾ। ਸਿਰਫ ਬੱਚਿਆਂ ਦੀ ਪਰਸੈਂਟੇਜ ਕਿੰਨੀ ਹੋਣੀ ਚਾਹੀਦੀ ਹੈ, ਬੱਚੇ ਨੇ ਨੀਟ ਕਿਵੇਂ ਕਲੀਅਰ ਕਰਨਾ, ਬੱਚੇ ਨੂੰ ਐਡਮਿਸ਼ਨ ਕਿਵੇਂ ਮਿਲਦੀ, ਇਹਨੂੰ ਰੁੜਕੀ ਐਡਮਿਸ਼ਨ ਮਿਲ ਗਈ ਕਿ ਨਹੀਂ, ਲਖਨਊ ਮਿਲ ਗਈ ਕਿ ਨਹੀਂ, IIT ਕਰ ਗਿਆ, ਮੈਡੀਕਲ ਕਲੀਅਰ ਕਰ ਗਿਆ, ਆਹ ਕਰ ਗਿਆ, ਜਿਹੜਾ ਕੁਝ ਨਹੀਂ ਕਰ ਗਿਆ ਆਈਲੈਟਸ ਕਰ ਗਿਆ ਕਿ ਨਹੀਂ, ਕੈਨੇਡਾ ਚਲਾ ਗਿਆ ਕਿ ਨਹੀਂ, ਉੱਥੇ ਕਿਸੇ ਰੈਸਟੋਰੈਂਟ 'ਚ ਇਹਨੂੰ ਜੌਬ ਮਿਲ ਗਈ ਕਿ ਨਹੀਂ, ਇਹੀ ਟਾਰਗੇਟ ਰਹਿ ਗਏ ਨੇ।
ਬਿਲਕੁਲ ਭਾਜੀ।
ਕਿਰਦਾਰ ਕੌਣ ਬਣਾ ਰਿਹਾ ਆਪਣੇ ਘਰ 'ਚ ਆਪਣੇ ਬੱਚਿਆਂ ਦੇ? ਕਿਸੇ ਕੋਲ ਫੁਰਸਤ, ਐਨਰਜੀ, ਉਸ ਤੋਂ ਇਲਾਵਾ ਤੁਹਾਡੇ ਕੋਲ ਖੁਦ ਇੰਨੀ ਤਾਕਤ ਹੈਗੀ ਤੁਹਾਡੇ ਦਿਮਾਗ ਕੋਲ ਕਿ ਤੁਸੀਂ ਬੱਚੇ ਦਾ ਕਿਰਦਾਰ ਬਣਾ ਸਕੋ? ਆਪ ਇੰਨੇ ਭਟਕੇ ਹੋਏ ਆ, ਆਪ ਇੰਨੇ ਗੁਆਚੇ ਹੋਏ ਆ, ਬੱਚੇ ਨੂੰ ਕੀ ਤਰਬੀਅਤ ਦਿਆਂਗੇ ਅਸੀਂ?